ਜਿਵੇਂ ਸੱਠ ਸੱਤਰ ਸਾਲਾਂ ਤੋਂ ਚੱਲਿਆ ਆ ਰਿਹਾ ਸੀ, ਵੱਡੇ ਘਰਾਂ ਦੇ ਲੋਕ ਹੀ ਸਾਡੇ ਤੇ ਰਾਜ ਕਰਦੇ ਸੀ। ਸਾਨੂੰ ਆਮ ਘਰਾਂ ਦੇ ਮੁੰਡਿਆਂ ਨੂੰ ਜਾਂ ਗਰੀਬ ਘਰਾਂ ਦੇ ਮੁੰਡਿਆਂ ਨੂੰ ਸਿਰਫ ਨਾਅਰੇ ਲਾਉਣ ਵਾਸਤੇ ਵਰਤਿਆ ਜਾਂ- ਜਾਂਦਾ ਸੀ। ਪਰ ਹੁਣ ਇਸ ਗਵਰਨਮੈਂਟ ਜਦੋਂ ਦੀ ਆਈ ਹੈ, ਇਹ ਪਾਰਟੀ ਜਦੋਂ ਦੀ ਆਈ ਹੈ, ਤਾਂ ਤੁਹਾਡੇ ਚੋਂ ਕੋਈ ਵੀ ਬੰਦਾ ਕਿਤੇ ਵੀ ਕਿਸੇ ਵੀ ਅਹੁਦੇ ਤੇ ਹੋ ਸਕਦਾ। ਜਿਵੇਂ ਬਾਈ ਹੁਣਾਂ ਨੇ ਕਿਹਾ ਕਿ ਬੰਦਾ ਇਮਾਨਦਾਰ ਹੈ, ਇਹ ਇਸ ਕਰਕੇ ਇਮਾਨਦਾਰ ਹੈ ਵੀ ਇਹਨੂੰ ਪੈਸੇ ਖਾਣੇ ਨਹੀਂ ਆਉਂਦੇ। ਹਾਂ ਭਾਈ, ਇਮਾਨਦਾਰ ਹੈ ਤਾਂ ਹੀ ਪੈਸੇ ਖਾਣੇ ਵੀ ਨਹੀਂ ਆਉਂਦੇ ਤੇ ਜ਼ਮੀਰ ਵੀ ਨਹੀਂ ਖਾਣ ਨੂੰ ਇਜਾਜ਼ਤ ਦਿੰਦੀ। ਪਰ ਜੇ ਤੁਹਾਡੇ ਵਰਗੇ ਹੋ ਤਾਂ ਤੁਸੀਂ ਤਾਂ ਸੜਕਾਂ ਤੱਕ ਖਾ ਜਾਂਦੇ ਹੋ, ਤੁਸੀਂ ਤਾਂ ਰੇਤੇ ਖਾ ਜਾਂਦੇ ਹੋ ਤੇ ਇਹ ਬੰਦੇ ਤੋਂ ਪੈਸੇ ਵੀ ਨਹੀਂ ਖਾਧੇ ਜਾਂਦੇ। ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਵਿਰੋਧੀ ਕਹਿਣ ਕਿ ਇਹਨਾਂ ਨੂੰ ਖਾਣੇ ਨਹੀਂ ਆਉਂਦੇ। ਮੈਂ ਵਾਹਿਗੁਰੂ ਅੱਗੇ ਅਰਦਾਸ ਇਹੀ ਕਰਦਾ ਕਿ ਸਾਡੀ ਪਾਰਟੀ ਦੇ ਕਿਸੇ ਵੀ ਬੰਦੇ ਨੂੰ, ਕਿਸੇ ਵੀ ਅਹੁਦੇਦਾਰ ਨੂੰ ਵਾਹਿਗੁਰੂ ਕਰੇ ਕੋਈ ਰਿਸ਼ਵਤ ਦਾ ਜਾਂ ਕੋਈ ਗਲਤ ਪੈਸਾ ਖਾਣਾ ਆਵੇ ਹੀ ਨਾ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਮੈਂ ਤੁਹਾਨੂੰ ਕਦੇ ਵੀ ਇਹ ਉਲਾਂਭਾ ਨਹੀਂ ਦੇਣ ਦਊਂਗਾ ਕਿ ਤੁਹਾਡਾ ਐਮਪੀ ਤੁਹਾਡੇ ਨਾਲ ਮਿਲਿਆ ਨਹੀਂ ਜਾਂ ਤੁਹਾਡਾ ਕੋਈ ਕੰਮ ਨਹੀਂ ਕਰਦਾ। ਪਰਮਾਤਮਾ ਮੈਨੂੰ ਮੌਕਾ ਦੇਵੇ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਅਹੁਦੇਦਾਰ ਬਾਕੀ ਪਾਰਟੀਆਂ 'ਚ ਪੰਜ ਦਸ ਦੇਖਣ ਨੂੰ ਮਿਲਦੇ ਸੀ, ਅੱਜ ਇੰਨੀ ਭਾਰੀ ਤਾਦਾਦ ਦੇ ਵਿੱਚ ਅਹੁਦੇਦਾਰ ਬੈਠੇ ਆ। ਸੋ ਬਹੁਤ ਚੰਗਾ ਲੱਗਿਆ ਮਨ ਨੂੰ, ਕਿਉਂਕਿ ਇਹ ਇਸੇ ਪਾਰਟੀ ਦੇ ਵਿੱਚ ਹੀ ਹੋ ਸਕਦਾ, ਆਮ ਆਦਮੀ ਪਾਰਟੀ ਦੇ ਵਿੱਚ ਹੀ ਸੰਭਵ ਹੈ। ਕਿਉਂਕਿ ਜਿਵੇਂ ਸੱਠ ਸੱਤਰ ਸਾਲਾਂ ਤੋਂ ਚੱਲਿਆ ਆ ਰਿਹਾ ਸੀ, ਵੱਡੇ ਘਰਾਂ ਦੇ ਲੋਕ ਹੀ ਸਾਡੇ ਤੇ ਰਾਜ ਕਰਦੇ ਸੀ। ਇੱਕ ਚੰਗੀ ਸੋਚ ਲੈ ਕੇ ਕੇਜਰੀਵਾਲ ਸਾਹਿਬ ਆਏ, ਉਹ ਸੋਚ ਨੂੰ ਅੱਗੇ ਵਧਾਉਂਦਿਆਂ ਮਾਨ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਹ ਬੂਟਾ ਲਾਇਆ, ਜਿਹੜੇ ਇਸ ਬੂਟੇ ਨੇ ਘਰ ਘਰ ਜਾ ਕੇ ਛਾਂ ਕੀਤੀ। ਕਿਉਂਕਿ ਪਹਿਲਾਂ ਸਾਨੂੰ ਆਮ ਘਰਾਂ ਦੇ ਮੁੰਡਿਆਂ ਨੂੰ ਜਾਂ ਗਰੀਬ ਘਰਾਂ ਦੇ ਮੁੰਡਿਆਂ ਨੂੰ ਸਿਰਫ ਨਾਅਰੇ ਲਾਉਣ ਵਾਸਤੇ ਵਰਤਿਆ ਜਾਂ- ਜਾਂਦਾ ਸੀ। ਪਰ ਹੁਣ ਇਸ ਗਵਰਨਮੈਂਟ ਜਦੋਂ ਦੀ ਆਈ ਹੈ, ਇਹ ਪਾਰਟੀ ਜਦੋਂ ਦੀ ਆਈ ਹੈ, ਤਾਂ ਤੁਹਾਡੇ ਚੋਂ ਕੋਈ ਵੀ ਬੰਦਾ ਕਿਤੇ ਵੀ ਕਿਸੇ ਵੀ ਅਹੁਦੇ ਤੇ ਹੋ ਸਕਦਾ ਹੈ। ਕਿਉਂਕਿ ਇਹਦੀ ਮਿਸਾਲ ਬਾਈ ਅੰਮ੍ਰਿਤਪਾਲ ਹੋਣੀਂ ਨੇ ਜਾਂ ਅਸੀਂ ਆ। ਮੈਂ ਕਦੇ ਇਹ ਵੀ ਨਹੀਂ ਸੋਚਿਆ ਸੀ ਜ਼ਿੰਦਗੀ 'ਚ, ਜਿੱਥੋਂ ਮੈਂ ਆਇਆ, ਜਿਹੋ ਜਿਹੇ ਪਰਿਵਾਰ ਨੂੰ, ਜਿਹੋ ਜਿਹੇ ਪਿੰਡ ਨੂੰ ਬਿਲੋਂਗ ਕਰਦਾ, ਕਿ ਮੈਂ ਕਦੇ ਕੋਈ ਸਰਪੰਚੀ ਦਾ ਜਾਂ ਮੈਂਬਰੀ ਦਾ ਵੀ ਅਹੁਦੇਦਾਰ ਹੋ ਸਕਦਾ। ਤੇ ਅੱਜ ਇਸ ਪਾਰਟੀ ਨੇ, ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਨੇ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਦੇ ਕੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਹੈ। ਇਹ ਇਹੀ ਪਾਰਟੀ ਕਰ ਸਕਦੀ। ਸੋ ਜਿਵੇਂ ਬਾਈ ਹੁਣਾਂ ਨੇ ਕਿਹਾ ਕਿ ਬੰਦਾ ਇਮਾਨਦਾਰ ਹੈ, ਇਹ ਇਸ ਕਰਕੇ ਇਮਾਨਦਾਰ ਹੈ ਵੀ ਇਹਨੂੰ ਪੈਸੇ ਖਾਣੇ ਨਹੀਂ ਆਉਂਦੇ। ਹਾਂ ਭਾਈ, ਇਮਾਨਦਾਰ ਹੈ ਤਾਂ ਹੀ ਪੈਸੇ ਖਾਣੇ ਵੀ ਨਹੀਂ ਆਉਂਦੇ ਤੇ ਜ਼ਮੀਰ ਵੀ ਨਹੀਂ ਖਾਣ ਨੂੰ ਇਜਾਜ਼ਤ ਦਿੰਦੀ। ਪਰ ਜੇ ਤੁਹਾਡੇ ਵਰਗੇ ਹੋ ਤਾਂ ਤੁਸੀਂ ਤਾਂ ਸੜਕਾਂ ਤੱਕ ਖਾ ਜਾਂਦੇ ਹੋ, ਤੁਸੀਂ ਤਾਂ ਰੇਤੇ ਖਾ ਜਾਂਦੇ ਹੋ ਤੇ ਇਹ ਬੰਦੇ ਤੋਂ ਪੈਸੇ ਵੀ ਨਹੀਂ ਖਾਧੇ ਜਾਂਦੇ। ਸੋ ਇਹੀ ਵੱਡੀ ਮਿਸਾਲ ਹੈ, ਕਿਉਂਕਿ ਇਹ ਸਾਡੇ ਲਈ ਬਹੁਤ ਵੱਡਾ ਕੰਪਲੀਮੈਂਟ ਹੈ, ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਵਿਰੋਧੀ ਕਹਿਣ ਕਿ ਇਹਨਾਂ ਨੂੰ ਖਾਣੇ ਨਹੀਂ ਆਉਂਦੇ। ਮੈਂ ਵਾਹਿਗੁਰੂ ਅੱਗੇ ਅਰਦਾਸ ਇਹੀ ਕਰਦਾ ਕਿ ਸਾਡੀ ਪਾਰਟੀ ਦੇ ਕਿਸੇ ਵੀ ਬੰਦੇ ਨੂੰ, ਕਿਸੇ ਵੀ ਅਹੁਦੇਦਾਰ ਨੂੰ ਵਾਹਿਗੁਰੂ ਕਰੇ ਕੋਈ ਰਿਸ਼ਵਤ ਦਾ ਜਾਂ ਕੋਈ ਗਲਤ ਪੈਸਾ ਖਾਣਾ ਆਵੇ ਹੀ ਨਾ, ਆਪਦੇ ਹੱਕ ਸੱਚ ਦੀ ਮਿਹਨਤ ਦਾ ਪੈਸਾ ਹੀ ਖਾਣਾ ਆਵੇ। ਸੋ ਬਾਕੀ ਤੁਸੀਂ ਪਿੰਡਾਂ ਦੇ ਵਿੱਚ ਜਾਣਾ ਹੈ, ਮੈਂ ਤਿੰਨ ਚਾਰ ਐਮਐਲਏ ਦੇ ਆ ਬੈਠਕਾਂ ਦੇ ਵਿੱਚ ਆ ਜਿਹੜੀਆਂ ਮੀਟਿੰਗਾਂ ਦੇ ਅਟੈਂਡ ਕੀਤੀਆਂ, ਸੋ ਸਾਰੇ ਜਿੰਨੇ ਵੀ ਐਮਐਲਏ ਜਿਨ੍ਹਾਂ ਨੂੰ ਮੈਂ ਮਿਲਿਆ, ਸਾਰਿਆਂ ਨੇ ਪੂਰਾ ਹਿੱਕ ਠੋਕ ਕੇ ਕਿਹਾ ਕਿ ਤੁਸੀਂ ਜਿੱਥੇ ਵੀ ਜਾਣਾ ਹੈ, ਕਿਸੇ ਨੂੰ ਇਹ ਨਹੀਂ ਕਹਿਣਾ ਵੀ ਸਾਨੂੰ ਇਹ ਵੋਟ ਦਿਓ, ਤੁਸੀਂ ਪਹਿਲਾਂ ਆਪਣੇ ਕੰਮ ਕਰਾਉਣੇ ਆ, ਤੁਸੀਂ ਆਪਣੇ ਕੰਮ ਦੇ ਦਮ ਤੇ ਵੋਟ ਲੈਣੀ ਹੈ। ਇਹ ਕਿਸੇ ਜਿਹੜੇ ਜਿਹੜੇ ਬੰਦੇ ਵਿੱਚ ਜਿਗਰਾ ਹੋਵੇ, ਜਿਹੜੀ ਪਾਰਟੀ 'ਚ ਜਿਗਰਾ ਹੋਵੇ ਜਾਂ ਜਿਹੜੇ ਉਮੀਦਵਾਰ 'ਚ ਜਾਂ ਵਿਧਾਇਕ 'ਚ ਹਿੱਕ 'ਚ ਦਮ ਹੋਵੇ ਵੀ ਮੈਂ ਹਾਂ ਹਿੱਕ ਠੋਕ ਕੇ ਕਹਿਣਾ ਕਿ ਮੈਂ ਆਹ ਕੰਮ ਕੀਤੇ ਆ, ਤਾਂ ਇਸ ਕੰਮ ਦਾ ਮੈਨੂੰ ਇਹ ਫਲ ਮਿਲਣਾ ਚਾਹੀਦਾ। ਇਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੀ ਕਹਿ ਸਕਦੇ ਨੇ। ਸੋ ਮੈਨੂੰ ਬਹੁਤ ਮਾਣ ਹੈ ਕਿ ਮੈਂ ਇੱਕ ਇਮਾਨਦਾਰ ਪਾਰਟੀ ਚੁਣੀ ਹੈ ਜਾਂ ਇਮਾਨਦਾਰ ਪਾਰਟੀ ਨੇ ਮੈਨੂੰ ਚੁਣਿਆ। ਮੈਂ ਬਹੁਤ ਥੱਲੇ ਉੱਠਿਆ ਹੋਇਆ। ਕਈ ਲੋਕ ਕਹਿੰਦੇ ਆ ਬਾਹਰੋਂ ਆਇਆ ਹੋਇਆ, ਬਾਹਰੋਂ ਕੋਈ ਨਹੀਂ ਆਇਆ ਹੋਇਆ। ਮੈਂ ਕਿਹੜਾ ਕੋਈ ਸ਼੍ਰੀਲੰਕਾ ਤੋਂ ਜਾਂ ਤ੍ਰਿਵੇਂਦਰਮ ਤੋਂ ਆਇਆ ਹੋਇਆ, ਪੰਜਾਬ ਦਾ ਹੀ ਆ ਮੈਂ। ਕੋਈ ਵੀ ਬੰਦਾ ਮੈਨੂੰ ਇੱਕ ਵੀ ਮੇਰੀ ਕਨਸਟੀਚੁਐਂਸੀ ਚੋਂ ਇਹ ਬੰਦਾ ਕੋਈ ਇੱਕ ਕਹਦੇ ਵੀ ਆਹ ਬੰਦੇ ਨੂੰ ਮੈਂ ਜਾਣਦਾ ਨਹੀਂ ਜਾਂ ਇਹਦਾ ਚਿਹਰਾ ਨਹੀਂ ਪਛਾਣਦਾ, ਤਾਂ ਮੈਂ ਸਮਝ ਲਊ ਕਿ ਮੈਂ ਬਾਹਰੋਂ। ਮੈਂ ਇਸੇ ਇਸੇ ਜਿਹੜੇ ਇਹਦੇ ਨਾਲ ਪਿੰਡ ਹੈ ਜਲਾਲ ਮੇਰੇ, ਇੱਥੇ ਹੀ ਪੜ੍ਹਿਆ ਮੈਂ, ਚਾਰ ਸਾਲ ਬਚਪਨ ਦੇ ਇੱਥੇ ਗੁਜ਼ਾਰੇ ਨੇ। ਮੈਂ ਬਾਈ ਸੁਖਾਨੰਦ ਦੇ ਪਿੰਡ ਵੀ ਆਇਆ ਹੋਇਆ, ਇੱਥੇ ਬਾਬਾ ਜੀ ਦੇ ਮੱਥਾ ਟੇਕ ਕੇ ਗਿਆ, ਛੋਟਾ ਹੁੰਦਾ ਟਰਾਲੀ ਤੇ ਆਇਆ ਸੀਗਾ। ਸੋ ਮੇਰੇ ਲਈ ਕੋਈ ਵੀ ਇਲਾਕਾ ਇਹ ਨਵਾਂ ਨਹੀਂ, ਨਾ ਇਲਾਕੇ ਲਈ ਮੈਂ ਨਵਾਂ, ਮੈਂ ਇਸ ਇਲਾਕੇ 'ਚ ਬਹੁਤ ਵਿਚਰਿਆ। ਸੋ ਬਾਕੀ ਕਹਿਣ ਵਾਲੇ ਕਹੀ ਜਾਂਦੇ ਨੇ, ਪਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਮੈਂ ਤੁਹਾਨੂੰ ਕਦੇ ਵੀ ਇਹ ਲਾਂਭਾ ਨਹੀਂ ਦੇਣ ਦਊਂਗਾ ਕਿ ਤੁਹਾਡਾ ਐਮਪੀ ਤੁਹਾਡੇ ਨਾਲ ਮਿਲਿਆ ਨਹੀਂ ਜਾਂ ਤੁਹਾਡਾ ਕੋਈ ਕੰਮ ਨਹੀਂ ਕਰਦਾ। ਪਰਮਾਤਮਾ ਮੈਨੂੰ ਮੌਕਾ ਦੇਵੇ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿੰਨੇ ਵੀ ਇੱਥੇ ਐਮਐਲਏ ਸਾਹਿਬਾਨ ਹੈਗੇ ਆ ਸਾਰੀਆਂ ਕਨਸਟੀਟਿਊਂਸੀਆਂ ਦੇ ਵਿੱਚ, ਸਾਰਿਆਂ ਨੇ ਮੇਰੇ ਲਈ ਇੱਕ ਬਹੁਤ ਸੋਹਣਾ ਰਾਹ ਪੱਧਰਾ ਕੀਤਾ ਹੋਇਆ, ਸਾਰਿਆਂ ਨੇ ਲੋਕਾਂ ਨੂੰ ਖੁਸ਼ ਕੀਤਾ ਹੋਇਆ, ਸਾਰਿਆਂ ਦੇ ਕੰਮ ਕੀਤੇ ਹੋਏ ਆ। ਹਾਂ, ਸੋਲਾਂ ਕਲਾ ਸੰਪੂਰਨ ਬੰਦਾ ਕੋਈ ਵੀ ਨਹੀਂ ਹੁੰਦਾ, ਕੋਈ ਨਾ ਕੋਈ ਕੋਈ ਗਲਤੀ ਰਹਿ ਜਾਂਦੀ ਹੈ, ਉਹ ਆਉਣ ਵਾਲੇ ਸਮੇਂ 'ਚ ਪੂਰੀਆਂ ਕੀਤੀਆਂ ਜਾਣਗੀਆਂ। ਸੋ ਮੇਰੇ ਨਾਲ ਅੱਠ ਨੌ ਬਾਹਾਂ ਨੇ, ਬਾਕੀ ਇੱਕ ਇੱਕ ਐਮਐਲਏ ਨਾਲ ਇੰਨੀਆਂ ਇੰਨੀਆਂ ਹਜ਼ਾਰਾਂ ਬਾਹਾਂ ਨੇ, ਬਾਕੀ ਤੁਸੀਂ ਸਾਰੀਆਂ ਮੇਰੀਆਂ ਬਾਹਾਂ, ਇੰਨੀਆਂ ਬਾਹਾਂ ਰਲ ਕੇ ਆਪਾਂ ਕੀ ਨਹੀਂ ਕਰ ਸਕਦੇ। ਮਰਦ ਤਾਂ ਕਹਿੰਦੇ ਦਰਿਆਵਾਂ ਨੂੰ ਮੋੜ ਦਿੰਦੇ ਨੇ, ਤੇ ਆਪਾਂ ਦਰਿਆ ਕੀ ਆਪਾਂ ਸਮੁੰਦਰਾਂ ਨੂੰ ਵੀ ਨੱਕੇ ਲਾ ਸਕਦੇ ਇਕੱਠੇ ਹੋ ਕੇ। ਸੋ ਮੈਂ ਸਾਡੇ ਸਾਰੇ ਵਲੰਟੀਅਰਸ ਦਾ, ਸਾਰੇ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਪਰਸੋਂ ਜਦੋਂ ਇਲਾਕੇ ਦੇ ਵਿੱਚ ਐਂਟਰ ਹੋਇਆ ਸੀ, ਸਿਰਫ ਬਾਬਾ ਜੀ ਨੂੰ ਉੱਥੇ ਬਾਬਾ ਫਰੀਦ ਜੀ ਦੀ ਧਰਤੀ ਤੇ ਨਤਮਸਤਕ ਹੋਣ ਲਈ ਗਿਆ, ਤਾਂ ਇੰਨਾ ਪਿਆਰ ਤੁਸੀਂ ਸਾਰਾ ਇਲਾਕਾ ਨਿਵਾਸੀਆਂ ਨੇ ਦਿੱਤਾ, ਮੈਂ ਤੁਹਾਡਾ ਹਮੇਸ਼ਾ ਕਰਜ਼ਦਾਰ ਰਹੂੰਗਾ। ਮੈਨੂੰ ਇੰਨਾ ਕੌਨਫੀਡੈਂਸ ਆਇਆ, ਇੰਨੀ ਖੁਸ਼ੀ ਹੋਈ ਕਿ ਲੈ ਵੀ ਹੁਣ ਨਹੀਂ ਦਬਦੇ। ਜਦੋਂ ਲੋਕਾਂ ਦਾ ਪਿਆਰ ਹੋਵੇ, ਭਰਾਵਾਂ ਦਾ ਪਿਆਰ ਹੋਵੇ, ਇੰਨੀਆਂ ਬਾਹਾਂ ਤੁਹਾਡੇ ਨਾਲ ਖੜੀਆਂ ਹੋਣ ਤਾਂ ਬਹੁਤ ਹੌਸਲਾ ਹੁੰਦਾ ਹੈ। ਜਿਵੇਂ ਬਾਈ ਆਪਣਾ ਅਰੋੜਾ ਸਾਹਿਬ ਨੇ ਕਿਹਾ ਵੀ ਜੋਸ਼ ਦੇ ਨਾਲ ਹੋਸ਼ ਜ਼ਰੂਰੀ ਹੈ। ਆਪਣੇ ਆਪਣੇ ਕੋਲੇ ਟਾਈਮ ਬਹੁਤ ਹੈ, ਆਪਾਂ ਹੌਲੀ ਹੌਲੀ ਮੈਂ ਕੋਸ਼ਿਸ਼ ਕਰਨੀ ਹੈ ਕਿ ਹਰ ਇੱਕ ਅਹੁਦੇਦਾਰ ਤੱਕ, ਹਰ ਇੱਕ ਵੋਟਰ ਤੱਕ, ਵੋਟਾਂ ਆਉਣ ਤੱਕ ਮੈਂ ਪਹੁੰਚ ਸਕਾਂ, ਮੈਂ ਉਹਨਾਂ ਦੇ ਚਿਹਰਿਆਂ ਬਾਰੇ ਜਾਣ ਸਕਾਂ, ਉਹ ਮੈਨੂੰ ਚੰਗੀ ਤਰ੍ਹਾਂ ਜਾਣ ਸਕਣ, ਤਾਂ ਕਿ ਸਾਰਿਆਂ ਨੂੰ ਆਪਣਾ ਲੱਗਣ ਲੱਗ ਜਾਏ, ਆਪਾਂ ਇੱਕ ਦੂਜੇ ਨੂੰ ਜਾਣਨ ਲੱਗ ਜਾਈਏ, ਇੱਕ ਦੂਜੇ ਦੇ ਸੁਭਾਵਾਂ ਨੂੰ ਜਾਣਨ ਲੱਗ ਜਾਈਏ, ਤਾਂ ਇੱਕ ਦੂਜੇ ਦੇ ਨੰਬਰ ਸ਼ੇਅਰ ਹੋਣਗੇ, ਤਾਂ ਜਦੋਂ ਵੀ ਕੋਈ ਮੌਕਾ ਮਿਲਦਾ ਜਾਂ ਕੋਈ ਕੰਮ ਹੁੰਦਾ ਤਾਂ ਸਿੱਧੇ ਫੋਨ ਕਰੇ ਜਾਣ, ਤਾਂ ਤੁਹਾਡੀਆਂ ਮੁਸ਼ਕਲਾਂ ਹੱਲ ਹੋਣ, ਤਾਂ ਤੁਹਾਡੇ ਕੰਮ ਜਲਦੀ ਹੋਣ। ਸੋ ਮੈਂ ਬਾਈ ਅੰਮ੍ਰਿਤਪਾਲ ਜੀ ਦਾ ਤੇ ਸਮੁੱਚੀ ਅਹੁਦੇਦਾਰ ਜਿੰਨੇ ਵੀ ਇੱਥੇ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਤੁਸੀਂ ਛੋਟੇ ਜਿਹੇ ਸੱਦੇ ਤੇ ਇੰਨੇ ਜਾਣੇ ਆਏ। ਸੋ ਬਾਕੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਆਪਾਂ ਨੂੰ ਮੌਕਾ ਮਿਲੇ ਤੇ ਆਪਾਂ ਸਾਰੇ ਰਲ ਮਿਲ ਕੇ ਫਰੀਦਕੋਟ ਕਾਂਸਟੀਚਿਊਂਸੀ ਦੀ ਪੂਰੀ ਮਤਲਬ ਨੁਹਾਰ ਬਦਲ ਦਾਂਗੇ। ਸੋ ਇੰਨਾ ਕੁ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।